ਕਟਵਾ ਦੀਏ ਸ਼ਿਸ਼ ਸ਼ਾਮ ਨੇ ਗੀਤਾ ਕੋ ਸੁਨਾ ਕਰ, ਰੂਹ ਫੂਕ ਦੀ ਗੋਬਿੰਦ ਨੇ ਬੇਟੋਂ ਕੋ ਕਟਾ ਕਰ।
ਬੋਲੇ ਸੋ ਨਿਹਾਲ।
ਗੀਤਾ ਦਾ ਫਿਲਸਫਾ ਸੁਣਾ ਕੇ ਕਿਸੇ ਨੂੰ ਮਰਨ ਦੀ ਜਾਚ ਸਿਖਾਣੀ, ਇਹ ਗੱਲ ਕੁਝ ਹੋਰ ਹੈ, ਪਰ ਆਪਣੇ ਹੀ ਬੱਚਿਆਂ ਨੂੰ ਕੁਹਾ ਕੇ ਕਿਸੇ ਨੂੰ ਮਰਨ ਦੀ ਜਾਚ ਸਿਖਾਣੀ, ਐ ਕਲਗੀਧਰ ਤੇਰੀ ਗੱਲ ਕੁਝ ਹੋਰ ਹੈ। ਇੰਜ ਕਹਿੰਦਾ ਹੈ। ਕਿਸੇ ਨੂੰ ਪਾਣੀ ਦੇ ਵਿੱਚ ਤੈਰਨਾ ਸਿਖਾਣਾ ਹੋਵੇ, ਪਹਿਲੇ ਆਪ ਪਾਣੀ 'ਚ ਜਾਣਾ ਪੈਂਦਾ ਹੈ। ਕਿਸੇ ਨੂੰ ਮਰਨਾ ਸਿਖਾਣਾ ਹੋਵੇ, ਪਹਿਲੇ ਆਪ ਮਰਨਾ ਪੈਂਦਾ ਹੈ।
ਇਤਿਹਾਸ ਦੇ ਇਹ ਪੰਨੇ ਸੁਤੇ ਸਿੱਧ ਸੁਭਾਵਕ। ਅੱਜ ਮਨ ਕੁਝ ਇਸ ਤਰ੍ਹਾਂ ਬਣਿਆ ਤੇ ਮੈਂ ਕਿ ਕੁਝ ਵਰਕਿਆਂ ਨੂੰ ਫੋਲੀਏ। ਸ਼ੇਖ ਸਾਦੀ ਕਹਿੰਦੇ ਨੇ, ਸੀਨੇ ਦੇ ਵਿੱਚ ਕਿਸੇ ਦੀ ਯਾਦ ਨੂੰ ਤੂੰ ਤਰੋ ਤਾਜ਼ਾ ਰੱਖਣਾ ਚਾਹਨਾ ਹੈ ਤੇ ਜਿਹੜੇ ਵਰਕਿਆਂ ਨੂੰ ਪੜ੍ਹ ਕੇ ਪਾੜ ਕੇ ਤੂੰ ਪਰੇ ਸੁੱਟ ਚੁੱਕਿਆ ਹੈ।